ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ, ਸਬ ਯਾਰਡ ਰੱਦ ਕੀਤੇ ਗਏ ਨੇ। ਔਰ ਇਕੱਲੇ ਪਿਛਲੇ ਆਰਡਰ ਨਹੀਂ ਕੀਤੇ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਈਲੋਆਂ ਨੂੰ ਸਬ ਯਾਰਡ ਬਣਾਇਆ ਗਿਆ ਸੀ, ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ। ਇਸ ਦਾ ਆਰਡਰ ਜਾਰੀ ਹੋ ਚੁੱਕਿਆ ਹੈ। ਆਰਡਰ ਨੰਬਰ ਇਹਦਾ ਦੋ ਚਾਰ ਦੋ ਹਜ਼ਾਰ ਚੌਵੀ ਹੈ, ਆਰਡਰ ਨੰਬਰ ਇੱਕ ਸੌ ਸਤਵੰਜਾ ਇੱਕ ਸੌ ਛਿਆਹਠ ਹੈ। ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਆੜ੍ਹਤੀਆਂ ਦੇ ਹਮਾਇਤੀ ਹਾਂ। ਤੁਸੀਂ ਦੇਖ ਰਹੇ ਹੋ, ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ, ਹਰ ਪੱਧਰ ਤੇ ਹਰ ਪੱਧਰ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਯਤਨ ਕੀਤੇ ਜਾਂਦੇ ਨੇ। ਜਿਹੜੇ ਲੋਕ ਚਾਹੇ akali dal ਦੇ ਆਗੂ ਨੇ, ਚਾਹੇ congress ਦੇ ਆਗੂ ਨੇ, ਉਹ ਦੱਸਣ ਕਿ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਕਿਉਂ ਨਹੀਂ ਬੋਲੇ। ਬਾਕੀ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਕੋਈ ਸ਼ੰਕਾ ਹੈ ਕਿ ਮੰਡੀ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ, ਉਹ ਸਾਡੇ ਨਾਲ ਗੱਲ ਕਰ ਸਕਦਾ ਹੈ। ਅਨਨਸੈਸਰਲੀ ਕਿਸੇ ਬਹਿਕਾਵੇ 'ਚ, ਕਿਸੇ ਝੂਠੀ ਖਬਰ ਦੇ ਵਿੱਚ ਆਉਣ ਦੀ ਲੋੜ ਨਹੀਂ। ਅਸੀਂ ਹਮੇਸ਼ਾ ਪੰਜਾਬ ਦੇ ਕਿਸਾਨਾਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ ਪੰਜਾਬ ਦੇ ਆੜ੍ਹਤੀਆਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ ਪੰਜਾਬ ਦੇ ਮਜ਼ਦੂਰਾਂ ਨਾਲ ਖੜ੍ਹੇ ਹਾਂ, ਪੰਜਾਬ ਦੇ ਵਪਾਰੀਆਂ ਨਾਲ ਖੜ੍ਹੇ ਹਾਂ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ, ਨਾ ਖਤਮ ਹੋਣ ਦਵਾਂਗੇ। ਔਰ ਮੰਡੀ ਸਿਸਟਮ ਨੂੰ ਅਸੀਂ ਉਸਾਰੂ ਬਣਾਉਣਾ ਚਾਹੁੰਦੇ ਹਾਂ। ਅਸੀਂ ਮੰਡੀ ਸਿਸਟਮ ਦੇ ਵਿੱਚ ਸੁਧਾਰ ਲਿਆ ਕੇ, ਮੰਡੀ ਸਿਸਟਮ ਦੀ ਆਮਦਨ ਵਧਾ ਕੇ, ਭਾਵੇਂ ਅੱਜ ਰੂਰਲ ਡਿਵੈਲਪਮੈਂਟ ਫੰਡ ਦਾ ਸਾਡਾ ਪੈਸਾ ਕੇਂਦਰ ਸਰਕਾਰ ਨੇ ਰੋਕ ਰੱਖਿਆ ਹੈ, ਇਹਦੇ ਬਾਵਜੂਦ ਅਸੀਂ ਆਪਣੀ ਆਮਦਨ ਵਧਾਈ ਹੈ। ਤੁਹਾਡੇ ਯਾਦ ਹੋਊਗਾ, ਮੈਂ ਕਿਸਾਨ ਭਵਨ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕਿਸ ਤਰ੍ਹਾਂ ਜਿੱਥੇ ਪੰਜ ਤੋਂ ਸੱਤ ਲੱਖ ਰੁਪਈਆ ਮਹੀਨਾ ਇਨਕਮ ਆਉਂਦੀ ਸੀ, ਅੱਜ ਉੱਥੇ ਤਰਤਾਲੀ ਲੱਖ ਰੁਪਈਆ ਇਨਕਮ ਆਉਣੀ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਕਈ ਮੰਡੀਆਂ 'ਚ ਅਸੀਂ ਸਾਇੰਟੀਫਿਕਲੀ ਟੈਕਨੀਕ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਨੌਰ ਮੰਡੀ ਦੇ ਵਿੱਚ ਵੇ ਬ੍ਰਿਜ ਲਗਾਇਆ। ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਥੋੜ੍ਹੀ ਜਿਹੀ ਚੈਕਿੰਗ ਦੇ ਨਾਲ ਅਠਾਰਾਂ ਪਰਸੈਂਟ ਰੈਵਨਿਊ ਵਧਿਆ ਇੱਕ ਮਹੀ- ਦੋ ਮਹੀਨੇ ਦੇ ਵਿੱਚ ਵਿੱਚ। ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਸੁਧਾਰ ਕਰਨ ਵੱਲ ਵਧ ਰਹੇ ਹਾਂ ਤਾਂ ਕਿ ਉੱਥੋਂ ਆਮਦਨ ਆਵੇ, ਲੋਕਾਂ ਨੂੰ ਵਧੀਆ ਉੱਥੇ ਸਿਸਟਮ ਮਿਲੇ, ਜਿਹਦੇ ਨਾਲ ਲੋਕ ਆਪਣੀ ਫਸਲ ਵਧੀਆ ਢੰਗ ਨਾਲ ਵੇਚ ਵੀ ਸਕਣ ਤੇ ਖਰੀਦ ਵੀ ਕਰ ਸਕਣ। ਇਸ ਲਈ ਮੈਂ ਬੇਨਤੀ ਕਰਦਾ ਕਿ ਕਿਸੇ ਬਹਿਕਾਵੇ 'ਚ ਆਉਣ ਦੀ ਲੋੜ ਨਹੀਂ। ਇਸ ਦੇ ਬਾਵਜੂਦ ਕਿ ਮੰਡੀਆਂ ਦੇ ਵਿੱਚ ਜਿਹੜੇ ਕੋਈ ਖਰੀਦਦਾਰ ਨੇ, ਕੋਈ ਏਜੰਸੀ ਹੈ, ਉਹ ਸਮਾਨ ਖਰੀਦਣ ਤੋਂ ਬਾਅਦ, ਕਣਕ ਜੀਰੀ ਖਰੀਦਣ ਤੋਂ ਬਾਅਦ ਕਿਸੇ ਗਡਾਊਨ 'ਚ ਰੱਖਦੀ ਹੈ ਜਾਂ ਸੈਲੋ 'ਚ ਰੱਖਦੀ ਹੈ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਪਰੰਤੂ ਇਹਦੇ ਬਾਵਜੂਦ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਅਸੀਂ ਇਹ ਆਰਡਰ ਵਾਪਸ ਲਿਆ ਤਾਂ ਕਿ ਕੋਈ ਭੁਲੇਖਾ ਨਾ ਰਹੇ ਕਿਸੇ ਨੂੰ। ਇਸ ਲਈ ਵੀਰੋ, ਮੈਂ ਇੰਨਾ ਹੀ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਮੰਡੀ ਬੋਰਡ ਹਮੇਸ਼ਾ ਕਾਇਮ ਰਿਹਾ, ਮੰਡੀ ਬੋਰਡ ਕਾਇਮ ਰਹੂਗਾ, ਅਸੀਂ ਇਹਨੂੰ ਡਿਵੈਲਪ ਕਰਾਂਗੇ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਮੰਡੀ ਬੋਰਡ ਨੂੰ ਹੋਰ ਮਜ਼ਬੂਤ ਕਰਨ ਦਾ, ਉਹ ਵੀ ਸਾਨੂੰ ਗਾਈਡ ਕਰੋ ਤਾਂ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ ਵੱਧ ਇਨਕਮ ਪੈਦਾ ਕਰਕੇ ਸਾਡੀਆਂ ਲਿੰਕ ਸੜਕਾਂ ਡਿਵੈਲਪ ਕਰ ਸਕੀਏ, ਮੰਡੀਆਂ ਡਿਵੈਲਪ ਕਰ ਸਕੀਏ, ਜਿੱਥੇ ਸਾਡੇ ਕੋਈ ਕਿਸਾਨ ਮਜ਼ਦੂਰ ਭਰਾਵਾਂ ਨੂੰ ਹਾਦਸਾ ਹੁੰਦਾ ਉਹਨਾਂ ਦੀ ਮਦਦ ਕਰ ਸਕੀਏ। ਇਸ ਲਈ ਕਦੇ ਵੀ ਮੰਡੀ ਸਿਸਟਮ ਨੂੰ ਅਸੀਂ ਟੁੱਟਣ ਨਹੀਂ ਦੇਵਾਂਗੇ, ਮੰਡੀ ਸਿਸਟਮ ਨੂੰ ਮਜ਼ਬੂਤ ਕਰਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਸਾਡੇ ਚੀਫ ਸਪੋਕਸਪਰਸਨ ਸਰਦਾਰ malwinder singh kang ਜੀ ਨੂੰ, ਉਹ ਇਸੇ ਗੱਲ ਨੂੰ ਥੋੜ੍ਹਾ ਹੋਰ ਅੱਗੇ ਵਧਾਉਣਗੇ।
ਧੰਨਵਾਦ ਬਰਸਟ ਸਾਹਿਬ। ਦੇਖੋ, ਟੈਕਨੀਕਲ ਐਸਪੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਬਰਸਟ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤੇ ਆ। ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ ਦੋ ਹਜ਼ਾਰ ਤੇਰਾਂ ਤੋਂ ਤੇ congress ਦੀ ਸਤਾਰਾਂ ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ ਹਰਸਿਮਰਤ ਕੌਰ ਬਾਦਲ ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ ਦੋ ਹਜ਼ਾਰ ਤੇਰਾਂ 'ਚ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ੁਬਾਨ ਨਹੀਂ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਔਰ ਜਿਹੜੇ ਦੂਸਰੇ ਸਾਡੇ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ, ਮੇਰਾ ਇਹਨਾਂ ਨੂੰ ਵੀ ਸਵਾਲ ਹੈ, ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ, ਤੁਹਾਡੀ ਸਰਕਾਰ ਦੇ ਸਮੇਂ, congress ਸਰਕਾਰ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਅੱਠ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ, ਇਹਨਾਂ ਕੋਲੋਂ ਕਿਉਂ ਨਹੀਂ ਡੀਨੋਟੀਫਾਈ ਹੋਇਆ? ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ, ਇਹਨਾਂ ਦੋਨਾਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ, ਇਨਕਲੂਡਿੰਗ bjp ਵੀ ਇਹਨਾਂ ਦਾ ਪਾਰਟਨਰ ਹੈ, ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ, ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤੀ? ਅੱਜ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ, ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ, ਉਹਨਾਂ ਨੇ ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹੰਢਾਇਆ, ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ, ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ। ਅੱਜ ਬਰਸਟ ਸਾਹਿਬ ਨੇ ਤੁਹਾਨੂੰ ਦਿਖਾਇਆ। ਲੇਕਿਨ ਆ ਜਿਹੜੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ ਅਕਾਲੀ ਭਾਜਪਾ ਤੇ ਕਾਂਗਰਸੀ, ਇਹਨਾਂ ਦੇ ਰਾਜ 'ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰਸਿਮਰਤ ਕੌਰ ਬਾਦਲ ਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ 'ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੂੰ। ਇਹ ਫਰਕ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਕਰਦਾ, ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ, ਦੋਨਾਂ ਨੂੰ ਕਿਉਂ, ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ, ਕਿਉਂ ਤੁਹਾਡੇ ਟਾਈਮ ਜਦੋਂ ਤੁਸੀਂ ਸੱਤਾ ਹੰਢਾ ਰਹੇ ਸੀ, ਮਾਨ ਸਾਹਿਬ ਵਾਂਗੂ ਡੀ ਨੋਟੀਫਾਈ ਕਿਉਂ ਨਹੀਂ ਕੀਤਾ? ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ? ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ, ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ, ਇਹਨੂੰ ਪ੍ਰੋਤਸਾਹਿਤ ਕੀਤਾ। ਸੋ ਇਹ ਇਹ ਇਹਨਾਂ ਦੇ ਕੱਚੇ ਚਿੱਠੇ ਆ। ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ, ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਕਿਸਾਨ ਹਿਤੈਸ਼ੀ ਕੋਈ ਫੈਸਲਾ ਨਹੀਂ ਲਿਆ। ਕਿਉਂ? ਕਿਉਂਕਿ ਆਪਣੇ ਇੰਟਰਸਟ ਭਾਰੂ ਸੀਗੇ। ਸੋ ਇਹ ਇਹਨਾਂ ਦਾ ਅਸਲੀਅਤ ਹੈ। ਔਰ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਸਾਥੀਆਂ ਨੂੰ ਇੱਕ ਸਾਨੂੰ ਹੁਣੇ ਇੱਕ ਖਬਰ ਮਿਲੀ ਇੱਕ ਬਹੁਤ ਚੰਗੀ, ਕਿ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ, ਜਿਹੜੇ ਬੇਬਾਕੀ ਨਾਲ ਪੂਰੇ ਧੜੱਲੇ ਨਾਲ ਐਂਟੀ ਫਾਰਮਰ ਬਿੱਲਾਂ ਦਾ ਵਿਰੋਧ ਕੀਤਾ ਸੀ, ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਚੋਂ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਕਿ there is no evidence against Sanjay Singh, ਉਹਨਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਹੀ ਨਹੀਂ ਹੈ। ਸੋ ਕਰੋੜਾਂ ਕਰੋੜਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਆਹ ਜਿਹੜੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਅੱਜ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ, ਜਿਨ੍ਹਾਂ ਨੇ ਆਪ ਕੰਡੇ ਬੀਜੇ ਸੀ, bhagwant mann ਤੇ ਕੰਡੇ ਇਹਨਾਂ ਦੇ ਬੀਜੇ ਚੁਗ ਰਿਹਾ ਹੈ, ਮਾਨ ਸਾਹਿਬ ਤੇ ਇਹਨਾਂ ਦੇ ਕੰਡੇ ਬੀਜੇ ਚੁਗ ਰਹੇ ਆ। ਅੱਜ ਬਰਸਟ ਸਾਹਿਬ ਨੇ ਦੱਸਿਆ ਕਿਸ ਤਰੀਕੇ ਨਾਲ ਕਿਸਾਨਾਂ ਦੀ ਸਹੂਲਤਾਂ ਬਿਹਤਰ ਕੀਤੀਆਂ ਜਾ ਰਹੀਆਂ। ਕੋਈ ਪੱਤਰਕਾਰ ਦੋਸਤ ਜਾ ਕੇ ਵੇਖੇ ਮੰਡੀ 'ਚ, ਅਸੀਂ ਲਿਜਾਣ ਨੂੰ ਤਿਆਰ ਹਾਂ ਤੁਹਾਨੂੰ। ਆਹ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਕਣਕ ਖਰੀਦ ਦਾ, ਤੁਸੀਂ ਸਾਡੇ ਚੇਅਰਮੈਨ ਸਾਹਿਬ ਨਾਲ ਲੈ ਜਾ ਕੇ ਤੁਹਾਨੂੰ ਦਿਖਾਉਣ ਨੂੰ ਤਿਆਰ ਹੈ ਕਿ ਇਹਨਾਂ ਲੋਕਾਂ ਦੇ ਬੀਜੇ ਕੰਡੇ ਅਸੀਂ ਚੁਗ ਰਹੇ ਆ, ਲੇਕਿਨ ਇਹਨਾਂ 'ਚ ਕਦੀ ਹਿੰਮਤ ਨਹੀਂ ਹੋਈ ਕਿ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰੋ, ਕਿਉਂਕਿ ਇਹ ਸਾਰੇ ਇਸ ਸਾਜ਼ਿਸ਼ ਦੇ ਹਿੱਸੇਦਾਰ ਸੀ। ਸੋ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਰੂਬਰੂ ਹੋਏ ਸੀ। ਬਹੁਤ ਬਹੁਤ ਧੰਨਵਾਦ। ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ।
ਬਰਸਟ ਸਾਹਿਬ, ਡਗਰੂ ਜਾਂ ਜਿੰਨੇ ਵੀ ਹੁਣ ਤੱਕ ਸੈਲੋਜ਼ ਰਹੇ ਨੇ, ਉਹਨਾਂ ਨੇ ਆਲੇ ਦੁਆਲੇ ਚੌਦਾਂ ਪੰਦਰਾਂ ਮੰਡੀਆਂ ਨੂੰ ਪ੍ਰਭਾਵਿਤ ਜ਼ਰੂਰ ਕੀਤਾ ਹੈ ਕਿ ਜ਼ਿਮੀਂਦਾਰ ਉਧਰ ਜਾਂਦਾ ਹੈ। ਹੁਣ ਜੇ ਤੁਸੀਂ ਉਹਨਾਂ ਨੂੰ ਸਿਰਫ ਸਟੋਰੇਜ ਕੇਂਦਰ ਬਣਾਉਣਾ ਆ, ਤਾਂ ਸਿੱਧੇ ਤੌਰ ਤੇ ਮੰਡੀਆਂ ਦੇ ਪ੍ਰਬੰਧ ਤੁਹਾਨੂੰ ਪੁਖਤਾ ਕਰਨੇ ਪੈਣਗੇ। ਤਾਂ ਕੀ ਪ੍ਰਬੰਧ ਨੇ ਕਿ ਕਿਸਾਨ ਦੁਬਾਰਾ ਉਧਰ ਨੂੰ ਆਵੇ?
ਸਾਡੇ ਮੰਡੀਆਂ ਦੇ ਪ੍ਰਬੰਧ ਆਲਰੇਡੀ ਪੁਖਤਾ ਨੇ, ਤੁਸੀਂ ਜਾ ਕੇ ਪਰਸਨਲੀ ਮੰਡੀਆਂ 'ਚ ਵਿਜ਼ਿਟ ਕਰ ਸਕਦੇ ਹੋ। ਅਸੀਂ ਹਰ ਪੱਧਰ ਤੇ ਮੰਡੀਆਂ ਦੇ ਪ੍ਰਬੰਧ ਇਕੱਤੀ ਮਾਰਚ ਤੱਕ ਮੁਕੰਮਲ ਕਰ ਚੁੱਕੇ ਸੀ। ਕੱਲ੍ਹ ਸਾਡਾ ਖਰੀਦ ਦਾ ਪਹਿਲਾ ਦਿਨ ਸੀਗਾ, ਪੂਰੇ ਪੰਜਾਬ 'ਚ ਕੋਈ ਫਸਲ ਮੰਡੀ 'ਚ ਕੱਲ੍ਹ ਨਹੀਂ ਆਈ।
ਆਉਣ ਵਾਲੇ ਦਿਨਾਂ 'ਚ ਜਦੋਂ ਮਰਜ਼ੀ ਆਵੇ, ਚਾਹੇ ਅੱਜ ਆ ਜੇ, ਸਾਡੇ ਸਟਾਫ ਪੂਰੀ ਤਰ੍ਹਾਂ ਤਾਇਨਾਤ ਹੈ ਔਰ ਹਰ ਪੱਧਰ ਤੇ ਸਾਡੇ ਪ੍ਰਬੰਧ ਮੁਕੰਮਲ ਨੇ। ਫਿਰ ਵੀ ਜੇ ਕਿਤੇ ਕੋਈ ਕਮੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਵਿਦਇਨ ਟੂ ਆਵਰ ਅਸੀਂ ਉਹ ਪ੍ਰਬੰਧ ਮੁਕੰਮਲ ਕਰਾਂਗੇ।
ਬਰਸਟ ਸਾਹਿਬ, ਕਾਰਨ ਕੀ ਸੀ ਹੁਣ ਤੱਕ ਜਿਹੜੇ ਆ ਪ੍ਰਾਈਵੇਟ ਸੈਲਰ ਨੇ, ਇਹਨਾਂ ਨੂੰ ਮੰਡੀ ਦਾ ਰੂਪ ਦਿੱਤਾ ਜਾਂਦਾ ਸੀ, ਇੱਥੇ ਫਸਲਾਂ ਦੀ ਖਰੀਦ ਹੁੰਦੀ ਸੀ, ਇਸ ਦਾ ਅਸਲ ਕਾਰਨ ਕੀ ਸੀ?
ਕਿੰਨੇ ਕਿੰਨੇ
ਇਹ ਤਾਂ ਹੁਣ ਤੁਹਾਨੂੰ ਕੰਗ ਸਾਹਿਬ ਨੇ ਬੜੇ ਵਿਸਤਾਰ 'ਚ ਦੱਸੇ ਦਿੱਤਾ ਕਿ ਇੱਕ ਪਿਛਲੇ ਸਮੇਂ ਤੋਂ ਇਹ ਲੋਕ ਕਾਰਪੋਰੇਟ ਨੂੰ ਪ੍ਰੋਤਸਾਹਿਤ ਕਰ ਰਹੇ ਸੀਗੇ, ਪਰੰਤੂ ਮੰਡੀ ਸਿਸਟਮ ਅਸੀਂ ਤਾਂ ਭੰਗ ਨਹੀਂ ਹੋਣ ਦਿੱਤਾ। ਸਾਡੇ ਸਮੇਂ ਜਦੋਂ ਵੀ ਮੰਡੀਆਂ ਦੇ ਵਿੱਚ ਕੋਈ ਸੈਲੋ 'ਚ ਮਾਲ ਜਾਂਦਾ ਸੀ, ਅਸੀਂ ਮਾਰਕੀਟ ਫੀਸ ਵੀ ਲੈਂਦੇ ਸੀ। ਅਸੀਂ ਬਕਾਇਦਾ ਜੋ ਸਾਡਾ ਹੱਕ ਬਣਦਾ ਮੰਡੀ ਬੋਰਡ ਦਾ, ਪੰਜਾਬ ਦੇ ਲੋਕਾਂ ਦਾ, ਉਹ ਉਹਨਾਂ ਤੋਂ ਵਸੂਲ ਕਰਦੇ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮੋਗੇ ਦੇ ਨੇੜੇ ਸੈਲੋ ਹੈ, ਪਿਛਲੇ ਸਾਲ ਉਹਦੇ ਤੋਂ ਚਾਰ ਕਰੋੜ ਤੋਂ ਵੱਧ ਮਾਰਕੀਟ ਫੀਸ ਅਸੀਂ ਲਈ ਹੈ, ਇਸੇ ਤਰ੍ਹਾਂ ਬਾਕੀ ਸੈਲਾਂ ਤੋਂ ਵੀ। ਪਰ ਅੱਜ ਮਾਨ ਸਾਹਿਬ ਨੇ ਜਿਹੜਾ ਡੀ ਨੋਟੀਫਾਈਡ ਕੀਤਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਸੈਲੋ ਸਬ ਯਾਰਡ ਬਣਾਏ ਹੋਏ ਸੀਗੇ, ਸਾਰੇ ਰੱਦ ਕਰਤੇ। ਉਹ
ਕਲੀਅਰ ਕਰੋ ਕਿ ਕਿਹੜੀ ਕੰਪਨੀਆਂ ਦੇ ਸਬ ਯਾਰਡ ਸੀ?
ਇਹ ਵੱਖ-ਵੱਖ ਕੰਪਨੀਆਂ ਦੇ ਸੀਗੇ ਸਬ ਯਾਰਡ, ਜਿਹਦੇ ਵਿੱਚ ਅਡਾਨੀ ਦੇ ਵੀ ਸੀਗੇ, ਹੋਰ ਕੰਪਨੀਆਂ ਦੇ ਵੀ ਸੀ।
ਪੋਲੀਟੀਕਲ ਸਿਲੈਕਸ਼ਨ ਹੈਗਾ ਸੀ ਜਾਂ ਕਿਸੇ ਪੋਲੀਟੀਸ਼ੀਅਨ ਦਾ ਵੀ ਨਾਂ ਹੈ ਵਿੱਚ?
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿਹਦਾ ਕਿਹਦਾ ਨਾਂ ਹੈ।
ਉਦਘਾਟਨ ਤੇ ਬਾਦਲ ਸਾਹਿਬ ਹੀ ਕਰਦੇ ਰਹੇ ਆ।
ਉਦਘਾਟਨ ਤਾਂ ਬਾਦਲ ਸਾਹਿਬ ਹੀ ਕਰਦੇ ਰਹੇ ਨੇ।
ਵੈਸੇ ਤਾਂ ਕਿਸਾਨ ਹਮੇਸ਼ਾ ਜਦ ਮੰਡੀਆਂ ਦੇ ਵਿੱਚ ਆਉਂਦੇ ਆ ਕਣਕ ਵੇਚਣ ਜਾਂ ਜੀਰੀ ਵੇਚਣ, ਤਾਂ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਅਜਿਹੀਆਂ ਦਿੱਕਤਾਂ ਜਿਸ ਨੂੰ ਕਿਸਾਨ ਉਜਾਗਰ ਵੀ ਕਰਦੇ ਆ, ਦੋਸ਼ ਵੀ ਲਾਉਂਦੇ ਆ। ਅਜਿਹਾ ਕੀ ਪੁਖਤਾ ਪ੍ਰਬੰਧ ਕੀਤੇ ਗਏ ਆ ਕਿ ਆਮ ਆਦਮੀ ਪਾਰਟੀ ਦੀ ਤਰਫ ਕਿਸਾਨ ਵੱਲ ਦਾ ਝੁਕਾਅ ਹੋਵੇ?
ਜਿਸ ਦਿਨ ਤੋਂ ਪਿਛਲੇ ਦੋ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਰਕਾਰ ਬਣੀ ਹੈ, ਸਾਰੀਆਂ ਫਸਲਾਂ ਚੱਕੀਆਂ ਗਈਆਂ ਸਮੇਂ ਸਿਰ ਔਰ ਨਾਲ ਦੀ ਨਾਲ ਚੌਵੀ ਘੰਟੇ ਆਨਲਾਈਨ ਪੇਮੈਂਟ ਅਗਲਿਆਂ ਦੇ ਖਾਤੇ 'ਚ ਪਈ ਹੈ।
ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਸਾਈਲੋਜ਼ ਵਾਲੇ ਆਰਡਰ ਰੱਦ ਕਰ ਦਿੱਤੇ ਗਏ ਨੇ। Punjab Mandi Board chairman Harchand Singh Barsat ਦੇ ਵੱਲੋਂ ਦਰਅਸਲ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ CM mann ਨੇ ਆਰਡਰ ਜਾਰੀ ਕੀਤੇ ਨੇ, ਅਸੀਂ ਕਿਸਾਨਾਂ ਦੇ ਹਮਾਇਤੀ ਹਾਂ। ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਅਜਿਹੇ ਆਰਡਰ ਜਾਰੀ ਹੁੰਦੇ ਰਹੇ ਨੇ। ਇਹ ਰੈਗੂਲਰ ਐਕਸਰਸਾਈਜ਼ ਹੈ, ਪੁਰਾਣੀਆਂ ਸਰਕਾਰਾਂ ਵੇਲੇ ਵੀ ਅਜਿਹੇ ਆਰਡਰ ਜਾਰੀ ਹੋਏ ਸਨ। ਸੋ ਆਮ ਆਦਮੀ ਪਾਰਟੀ ਵੱਲੋਂ ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ ਕਿ ਕਿਹਾ ਗਿਆ ਕਿ ਪੁਰਾਣੀਆਂ ਸਰਕਾਰਾਂ ਵੇਲੇ ਵੀ ਅਜਿਹੇ ਆਰਡਰ ਜਾਰੀ ਹੋਏ ਸਨ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਇਸ ਗੱਲ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਬੀਕੇ ਉਗਰਾਹਾਂ ਦੇ ਵੱਲੋਂ ਪ੍ਰਦਰਸ਼ਨ ਵੀ ਇਸੇ ਮੁੱਦੇ ਤੇ ਕੀਤੇ ਜਾ ਰਹੇ ਸਨ। ਸਿੱਧੇ ਤੌਰ ਤੇ ਇਹ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਸਾਈਲੋਜ਼ ਦੇ ਜ਼ਰੀਏ ਜਿਹੜੀ ਕਿ ਕਿਸਾਨਾਂ ਦੀ ਕਣਕ ਦੀ ਫਸਲ ਦੀ ਖਰੀਦ ਕੀਤੀ ਜਾ ਰਹੀ ਹੈ, ਅਜਿਹੇ ਖਦਸ਼ੇ ਜਿਹੜੇ ਕਿ ਲਗਾਤਾਰ ਜਤਾਏ ਜਾ ਰਹੇ, ਤੇ ਇਸ ਦੇ ਵਿਚਾਲੇ ਹੀ ਬਕਾਇਦਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ Harchand Singh Barsat ਖੁਦ ਸਾਹਮਣੇ ਆਏ, ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਸਾਰੀ ਜਾਣਕਾਰੀ ਦਿੱਤੀ ਹੈ ਕਿ ਸਾਈਲੋਜ਼ ਵਾਲੇ ਆਰਡਰ ਰੱਦ ਕਰ ਦਿੱਤੇ ਗਏ ਨੇ ਤੇ ਨਾਲ ਇਹ ਵੀ ਬਿਲਕੁਲ ਸਾਫ਼ ਕੀਤਾ ਹੈ ਕਿ ਪੰਜਾਬ ਮੰਡੀ ਸਿਸਟਮ ਹੈ ਜਿਹੜਾ ਮੰਡੀ ਬੋਰਡ ਹੈ, ਉਹ ਉਸੇ ਤਰ੍ਹਾਂ ਹੀ ਬਿਲਕੁਲ ਜਾਰੀ ਰਹੇਗਾ ਜਿਸ ਤਰ੍ਹਾਂ ਦਾ ਪੂਰਾ ਸਿਸਟਮ ਪਹਿਲਾਂ ਤੋਂ ਚੱਲਦਾ ਹੈ। ਤੇ ਨਾਲ ਉਹਨਾਂ ਨੇ ਵੀ ਕਿਹਾ ਕਿ ਸਿਸਟਮ ਨੂੰ ਹੋਰ ਕਿਵੇਂ ਮਜ਼ਬੂਤ ਕੀਤਾ ਜਾਵੇ, ਇਸ ਨੂੰ ਲੈ ਕੇ ਵੀ ਜਿਹੜੇ ਸੁਝਾਅ ਦਿੱਤੇ ਜਾ ਸਕਦੇ ਨੇ। ਤੇ ਜਿਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਸਨ, ਇਸ ਨੂੰ ਲੈ ਕੇ ਸਾਫ਼ ਕਿਹਾ ਗਿਆ ਕਿ ਸਾਈਲੋਜ਼ ਵਾਲੇ ਆਰਡਰ ਰੱਦ ਕਰ ਦਿੱਤੇ ਗਏ ਨੇ। ਸੀਐਮ ਮਾਨ ਦੇ ਵੱਲੋਂ ਬਕਾਇਦਾ ਇਸ ਨੂੰ ਲੈ ਕੇ ਆਰਡਰ ਜਾਰੀ ਕੀਤੇ ਨੇ ਡੀਨੋਟੀਫਾਈ ਕਰਨ ਵਾਸਤੇ। ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਅਜਿਹੇ ਆਰਡਰ ਜਾਰੀ ਹੁੰਦੇ ਰਹੇ ਨੇ। ਨਾਲ ਹੀ ਚੇਅਰਮੈਨ ਦੇ ਵੱਲੋਂ ਕਿਹਾ ਗਿਆ ਕਿ ਰੈਗੂਲਰ ਐਕਸਰਸਾਈਜ਼ ਹੈ, ਪੁਰਾਣੀਆਂ ਸਰਕਾਰਾਂ ਵੇਲੇ ਵੀ ਅਜਿਹੇ ਆਰਡਰ ਜਾਰੀ ਹੋਏ ਸਨ। ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ ਨੂੰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸਾਈਲੋ ਨੂੰ ਤੁਸੀਂ ਸਬ ਯਾਰਡ ਬਣਾਉਣਾ ਹੈ, ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇੱਥੇ ਸਟੋਰੇਜ ਦਾ ਪ੍ਰਬੰਧ ਹੋਊਗਾ। ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ, ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਖਰੀਦਦਾਰੀ ਕਰਵਾਉਣੀ। ਵੱਖ-ਵੱਖ ਏਜੰਸੀਆਂ ਜਿਹਦੇ ਵਿੱਚ ਐਫ ਸੀ ਆਈ ਹੈ, ਪਨਸਪ ਹੈ, ਮਾਰਕਫੈਡ ਹੈ, ਪਨਗਰੇਨ ਹੈ ਜਾਂ ਹੋਰ ਏਜੰਸੀਆਂ ਨੇ, ਉਹ ਖਰੀਦਦਾਰੀ ਕਰਦੀਆਂ ਨੇ। ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ ਦੋ ਪਰਸੈਂਟ ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬ ਯਾਰਡ ਕਿਤੇ ਵੀ ਬਣਦਾ ਹੈ, ਚਾਹੇ ਕੋਈ ਸਾਈਲੋ ਨੂੰ ਬਣਾਇਆ ਜਾਂਦਾ, ਉੱਥੋਂ ਵੀ ਮਾਰਕੀਟ ਫੀਸ ਅਸੀਂ ਲੈਂਦੇ ਹਾਂ। ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ। ਪਰੰਤੂ ਫਿਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ, ਸਬ ਯਾਰਡ ਰੱਦ ਕੀਤੇ ਗਏ ਨੇ। ਔਰ ਇਕੱਲੇ ਪਿਛਲੇ ਆਰਡਰ ਨਹੀਂ ਕੀਤੇ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਈਲੋਆਂ ਨੂੰ ਸਬ ਯਾਰਡ ਬਣਾਇਆ ਗਿਆ ਸੀ, ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ।